ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ। ਅੱਜ ਤੁਹਾਡੇ ਵਾਸਤੇ ਬਾਈ ਦੋ ਟਰੈਕਟਰ ਲੈ ਕੇ ਆਏ ਆ, ਇੱਕ ਗੱਡੀ ਆਪਣੇ ਕੋਲੇ। ਪਹਿਲਾਂ ਗੱਲ ਕਰਦੇ ਹਾਂ ਦੋ ਸੌ ਪੈਂਹਠ, ਉੱਨੀ ਸੌ ਅਠਾਨਵੇਂ ਮਾਡਲ ਆ ਤੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਖੜਾ ਟਰੈਕਟਰ। ਸਾਰਾ ਟਰੈਕਟਰ ਰੀਜਨਲ ਹੈ ਜੀ, ਬੰਪਰ ਵੀ ਹਜੇ ਤੱਕ ਏਜੰਸੀ ਦੇ ਨਾਲ ਦਾ ਹੀ ਆ। ਪੰਜਾਬ ਨੰਬਰ ਆ ਤੇ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਰੇਟ ਮੰਗਿਆ। ਸੱਤਰ ਪੈਸੇ ਟਰੈਕਟਰ ਦੇ ਟਾਇਰ ਨੇ, ਨਵੀਂ ਬੈਟਰੀ ਆ, ਇੰਜਨ ਗੇਅਰ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ ਤੇ ਕਾਪੀ ਕਾਗਜ਼ਾਂ ਦੀ ਬਾਈ ਵੱਲੋਂ ਫੁੱਲ ਗਾਰੰਟੀ ਆ। ਬਾਕੀ ਤੁਸੀਂ ਵਾਹ ਕੇ ਚਲਾ ਕੇ ਆਪਦੀ ਤਸੱਲੀ ਕਰ ਸਕਦੇ ਹੋ। ਰੇਟ ਮੰਗਿਆ ਇੱਕ ਲੱਖ ਪੰਤਾਲੀ ਹਜ਼ਾਰ, ਅਠਾਨਵੇਂ ਮਾਡਲ ਆ। ਰੇਟ ਦਾ ਮੌਕੇ 'ਤੇ ਤੁਹਾਡੇ ਨਾਲ ਪੂਰਾ ਮਾਨਤਾਨ ਕੀਤਾ ਜਾਊਗਾ। ਜੇ ਕਿਸੇ ਵੀ ਵੀਰ ਨੇ ਦੋ ਸੌ ਪੈਂਹਠ ਟਰੈਕਟਰ ਖਰੀਦਣਾ ਜਾਇਜ਼ ਰੇਟ ਦੇ ਵਿੱਚ, ਤਾਂ ਬਾਈ ਨਾਲ ਤੁਸੀਂ ਗੱਲਬਾਤ ਕਰਕੇ ਟਰੈਕਟਰ ਖਰੀਦ ਸਕਦੇ ਹੋ। ਸਕਰੀਨ ਉੱਪਰ ਬਾਈ ਦਾ ਨੰਬਰ ਚੱਲ ਰਿਹਾ ਜੀ, ਉਨਾਸੀ ਅੱਠ ਸੌ ਸੱਠ ਅਠੱਤਰ ਤਿੰਨ ਸੌ ਅਠੱਤਰ ਬਾਈ ਦਾ ਨੰਬਰ ਆ। ਇਹ ਨੰਬਰ 'ਤੇ ਤੁਸੀਂ ਗੱਲਬਾਤ ਕਰਕੇ ਟਰੈਕਟਰ ਖਰੀਦ ਸਕਦੇ ਹੋ। ਜੇ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਾਉਣੀ ਆ, ਆਪਣਾ ਨੰਬਰ ਹੈਗਾ ਜੀ ਤਿਹੱਤਰ ਪੰਜ ਸੌ ਪੰਜਾਹ ਅੱਸੀ ਦੋ ਸੌ ਛੇ। ਹੁਣ ਆਪਾਂ ਵੱਧ ਤੋਂ ਵੱਧ ਜਿਹੜੀ ਵੀਡੀਓ ਬਣਾਇਆ ਕਰਾਂਗੇ ਬਾਈ, ਘਰੇ ਆ ਕੇ ਬਣਾ ਕੇ ਲੈ ਕੇ ਜਾਇਆ ਕਰਾਂਗੇ, ਅਤੇ ਹੁਣ ਆਪਾਂ ਫੋਟੋਆਂ ਦੀ ਥੋੜ੍ਹੀ ਜਿਹੀ ਘੱਟ ਐਡ ਲਾਇਆ ਕਰਾਂਗੇ, ਥੋੜ੍ਹੀ ਜਿਹੀ ਵੀਡੀਓ ਦੀ ਦਿੱਕਤ ਆਉਂਦੀ ਆ, ਦੂਜੂ ਵੀਡੀਓ ਵਧੀਆ ਚੱਲਦੀ ਆ ਆਪਣੀ। ਹੁਣ ਆਪਾਂ ਗੱਲ ਕਰਦੇ ਹਾਂ ਅਗਲੀ ਗੱਡੀ ਬਲੈਰੋ। ਬਲੈਰੋ ਜੀ ਦੋ ਹਜ਼ਾਰ ਗਿਆਰਾਂ ਮਾਡਲ ਆ ਤੇ ਟਾਇਰ ਟੂਰ ਗੱਡੀ ਦੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਜਮਾਂ ਨਵੇਂ ਨੇ ਤੇ ਇੰਜਨ ਗੇਅਰ ਦੀ ਪੂਰੀ ਓਕੇ ਆ। ਬਾਕੀ ਅੰਦਰੋਂ ਵੀ ਪੂਰੀ ਗੱਡੀ ਸੋਹਣੀ ਤੇ ਸਾਫ਼ ਸੁਥਰੀ ਪਈ ਆ। ਪੀ ਵੀ ਤੇਰਾਂ ਸੰਗਰੂਰ ਦਾ ਨੰਬਰ ਆ। ਗੱਡੀ ਚਾਲ ਚਲਾਵੇ ਦੀ ਪੂਰੀ ਸਾਫ਼ ਆ ਜੀ, ਕਿਤੋਂ ਕੋਈ ਮੇਜਰ ਐਕਸੀਡੈਂਟ ਨਹੀਂ ਹੋਇਆ, ਨਾ ਗੱਡੀ ਕਿਤੋਂ ਗਲੀ ਆ। ਤੇ ਗੱਡੀ ਦਾ ਰੇਟ ਬਾਈ ਨੇ ਮੰਗਿਆ ਦੋ ਲੱਖ ਸੱਠ ਹਜ਼ਾਰ ਰੁਪਈਆ, ਬਾਕੀ ਇਹਦੇ ਵਿੱਚੋਂ ਤੁਹਾਡਾ ਮੌਕੇ 'ਤੇ ਮਾਣ ਤਾਣ ਹੋ ਜਾਊਗਾ। ਇਹ ਬਾਈ ਦਾ ਵੀ ਸਕਰੀਨ ਉੱਪਰ ਨੰਬਰ ਚੱਲ ਰਿਹਾ ਜੀ, ਬਾਹਠ ਅੱਠ ਪੰਤਾਲੀ ਸੋਲਾਂ ਪੰਜ ਸੌ ਪੰਜਾਹ ਬਾਈ ਦਾ ਨੰਬਰ ਆ। ਜੇ ਕਿਸੇ ਵੀਰ ਨੇ ਬਲੈਰੋ ਗੱਡੀ ਖਰੀਦਣੀ ਆ ਤਾਂ ਇੱਕ ਵਾਰ ਵੀਰ ਨਾਲ ਜ਼ਰੂਰ ਸੰਪਰਕ ਕਰਿਓ ਜੀ। ਗੱਡੀ ਦੀ ਫੁੱਲ ਗਾਰੰਟੀ ਆ, ਜਿਵੇਂ ਫੁੱਟਮਾਂ 'ਤੇ ਹੈਗੀ ਆ ਬਾਈ ਉਵੇਂ ਹੀ ਸੋਹਣੀ ਪਈ ਆ, ਬਹੁਤ ਹੀ ਜ਼ਿਆਦਾ ਸਾਫ਼ ਸੁਥਰੀ ਤੇ ਸੋਹਣੀ ਗੱਡੀ ਆ। ਜਲਦੀ ਤੋਂ ਜਲਦੀ ਕਰੋ ਬਾਈ ਨਾਲ ਸੰਪਰਕ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ ਜਿਹੜੇ ਆਪਣੇ ਚੈਨਲ ਨੂੰ ਇੰਨੀ ਸਪੋਰਟ ਕਰਦੇ ਆ, ਤੇ ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਗਰੁੱਪ ਦੇ ਵਿੱਚ ਸ਼ੇਅਰ ਕਰ ਦਿਆ ਕਰੋ। ਜੇ ਕਿਸੇ ਐਡ ਵੀਰ ਨੇ ਐਡ ਲਵਾਉਣੀ ਆ, ਜਲਦੀ ਤੋਂ ਜਲਦੀ ਆਪਣੇ ਨਾਲ।